ਪਰਾਲੀ ਨੂੰ ਲੱਗੀ ਅੱਗ ਕਾਰਨ ਸੜਕ ਤੇ ਬਣੇ ਧੂਏ ਦਾ ਗੁਬਾਰ ਦਾ ਦ੍ਰਿਸ਼ ਕਸਬਾ ਮਾਹਿਲਪੁਰ ਦੇ ਲਾਗਲੇ ਫਗਵਾੜਾ ਰੋਡ ਤੇ ਸਥਿਤ ਇੱਕ ਫੈਕਟਰੀ ਦਾ ਹੈ, ਜਿਸ ਦੇ ਬਰਾਮਦੇ ਅਤੇ ਖੁੱਲ੍ਹੇ ਖੇਤਰ ਵਿੱਚ ਪਈਆਂ ਪਰਾਲੀ ਦੀਆਂ ਵੱਡੀਆਂ ਵੱਡੀਆਂ ਤਿੰਨ ਢੇਰੀਆਂ ਨੂੰ ਅੱਗ ਲੱਗ ਗਈ, ਜਿਸ ਨਾਲ ਆਸ-ਪਾਸ ਦੇ ਖੇਤਰਾਂ ਵਿੱਚ ਧੂਏ ਦੇ ਵੱਡੇ ਵੱਡੇ ਗੁਬਾਰ ਬਣ ਗਏ, ਜਿਸ ਨਾਲ ਹਰ ਇੱਕ ਲੰਘਣ ਵਾਲੇ ਰਾਹਗੀਰ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪਿਆ। ਇਸ ਮੌਕੇ ਸਮਾਜ ਸੇਵੀ ਅਤੇ ਆਪ ਆਗੂ ਬਿੱਲਾ ਖੜੋਦੀ ਨੇ ਕਿਹਾ ਕਿ ਫੈਕਟਰੀ ਮਾਲਕਾਂ ਵੱਲੋਂ ਜਾਣਬੁੱਝ ਕੇ ਪਰਾਲੀ ਨੂੰ ਅੱਗ ਲਗਾਈ ਗਈ ਹੈ, ਕਿਉਂਕਿ ਜੋ ਉਹਨਾਂ ਦੀ ਵਰਤੋਂ ਵਿੱਚ ਨਹੀਂ ਰਹਿੰਦੀ। ਉਨ੍ਹਾਂ ਕਿਹਾ ਕਿ ਇਸ ਅੱਗ ਨਾਲ ਜਿੱਥੇ ਵਾਤਾਵਰਣ ਕਾਫੀ ਪ੍ਰਭਾਵਿਤ ਹੋਇਆ ਹੈ, ਉੱਥੇ ਹੀ ਲੋਕ ਵੀ ਪ੍ਰਭਾਵਿਤ ਹੋਏ ਨੇ।
ਤੇ ਜਿੱਥੇ ਲੋ- ਅਹ ਪ੍ਰਸ਼ਾਸਨ ਕਿਸਾਨਾਂ ਨੂੰ ਇਹਦੀ ਅੱਗ ਲਾਉਣੇ ਦੀ ਇਜਾਜ਼ਤ ਨਹੀਂ ਦਿੰਦਾ, ਉਹਨਾਂ ਨੂੰ ਜੇਲ੍ਹਾਂ 'ਚ ਧੱਕਦਾ ਜਾਂ ਜੁਰਮਾਨਾ ਲਾਉਂਦਾ ਆ, ਉੱਥੇ ਅੱਜ ਇੰਨੀ ਪਰਾਲੀ ਨੂੰ ਅੱਗ ਲਾਈ ਹੈਗੀ ਹੈ ਤੇ ਉਹ 'ਤੇ ਕੀ ਕਾਰਵਾਈ ਸਰਕਾਰ ਕਰ ਰਹੀ ਹੈ ਜਾਂ ਪ੍ਰਸ਼ਾਸਨ ਕੀ ਕਾਰਵਾਈ ਕੀਤੀ ਹੈ? ਇਹ ਬੜੀ ਮੰਦਭਾਗੀ ਜਾਣੀ ਕਿ ਜਿਹੜੀ ਗੱਲ ਹੈ ਤੇ ਉੱਥੇ ਕਿੰਨੇ ਜੀਵ ਜੰਤੂਆਂ ਦਾ ਨੁਕਸਾਨ ਹੋਇਆ, ਹਵਾ ਪਾਣੀ ਖਰਾਬ ਹੋਇਆ। ਤੁਸੀਂ ਉੱਤੇ ਜਾ ਕੇ ਚੈੱਕ ਵੀ ਕੀਤਾ, ਤੁਸੀਂ ਵੀ ਚੈੱਕ ਕੀਤਾ ਪ੍ਰੈਸ ਵਾਲਿਆਂ ਨੇ, ਤੇ ਉੱਥੇ ਇੰਨੀ ਅੱਗ ਲੱਗੀ ਹੈ। ਕੀ ਤੁਸੀਂ ਉਹ ਜਿਹੜੀ ਫੈਕਟਰੀ ਹੈ, ਇੱਥੇ ਫੈਕਟਰੀ ਵਾਲਿਆਂ ਦਾ ਇਹ ਸਟਾਕ ਸੀ ਉੱਥੇ ਪਿਆ, ਉਹਨਾਂ ਨੇ ਇਹ ਅੱਗ ਲਾਈ ਆ ਪੁਰਾਣਾ ਮਾਲ ਹੋਣ ਕਰਕੇ, ਕੀ ਉਹ 'ਤੇ ਪ੍ਰਸ਼ਾਸਨ ਕਾਰਵਾਈ ਕਰਦਾ? ਕਿਉਂ ਨਹੀਂ ਕਰ ਰਿਹਾ? ਤੇ ਅਸੀਂ ਇਹ ਚਾਹੁੰਦੇ ਹਾਂ ਕਿ ਜਿੱਥੇ ਪ੍ਰਦੂਸ਼ਣ ਫੈਲ ਰਿਹਾ, ਜਿੱਥੇ ਕਿਸਾਨਾਂ ਦੇ ਇਹ ਇਲਜ਼ਾਮ ਲਾਏ ਜਾਂਦੇ ਆ, ਪ੍ਰਦੂਸ਼ਣ ਫੈਲਦਾ ਇਹ ਹੁੰਦਾ ਆ, ਨੁਕਸਾਨ ਹੁੰਦਾ ਆ, ਉੱਥੇ ਇਹਨਾਂ ਫੈਕਟਰੀਆਂ ਵਾਲਿਆਂ ਤੇ, ਬੜੇ ਘਰਾਣਿਆਂ ਤੇ ਕਿਉਂ ਨਹੀਂ ਕਾਰਵਾਈਆਂ ਕਰਦੀਆਂ? ਇਹੀ ਕਹਿਣਾ ਹੈ ਕਿ ਜਿੱਥੇ ਨੋਰਮਲ ਇਨਸਾਨ ਤੇ ਕਾਰਵਾਈ ਕੀਤੀ ਜਾਂਦੀ ਹੈ, ਇਹ ਫੈਕਟਰੀਆਂ ਵਾਲਿਆਂ ਤੇ, ਜਿਹੜੇ ਵੱਡੇ ਘਰਾਣੇ ਆ, ਉਹਨਾਂ ਤੇ ਵੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਚਾਹੀਦੀ ਆ।
ਉਧਰ ਫੈਕਟਰੀ ਮਾਲਕ ਐਨ ਕੇ ਸ਼ਰਮਾ ਨੇ ਕਿਹਾ ਕਿ ਇਹ ਅੱਗ ਉਹਨਾਂ ਵੱਲੋਂ ਨਹੀਂ ਲਗਾਈ ਗਈ, ਬਲਕਿ ਤਪਸ਼ ਕਾਰਨ ਇਹ ਅੱਗ ਆਪਣੇ ਆਪ ਲੱਗ ਜਾਂਦੀ ਹੈ। ਉਨ੍ਹਾਂ ਆਖਿਆ ਕਿ ਫੈਕਟਰੀ ਬੰਦ ਕਾਰਨ ਉਹਨਾਂ ਕੋਲ ਸਾਧਨਾਂ ਦੀ ਕਮੀ ਕਾਰਨ ਅੱਗ ਬੁਝਾਈ ਨਹੀਂ ਜਾ ਸਕੀ, ਜਦਕਿ ਉਹ ਖੁਦ ਗੰਭੀਰਤਾ ਨਾਲ ਅੱਗ ਨੂੰ ਕਾਬੂ ਕਰਨ ਦਾ ਯਤਨ ਕਰ ਰਹੇ ਹਨ।
ਸਰ, ਇੱਕ ਤੁਹਾਡਾ ਪਲਾਂਟ ਜਿੱਥੇ ਸਾਡੀ ਤੂੜੀ ਪਈ ਹੁੰਦੀ ਹੈ ਸੜਕ ਦੇ ਕਿਨਾ- ਕਿਨਾਰੇ ਪਰਾਲੀ ਪਈ ਹੁੰਦੀ ਆ, ਉਹਨੂੰ ਅੱਗ ਲੱਗੀ ਹੋਆ ਅੱਜ ਖਰੇ ਦੂਜਾ ਦਿਨ ਵਾ।
ਪਰਾਲੀ।
ਉਹ ਤੁਹਾਡੇ ਮਾਈਂਡ 'ਚ ਹੈ ਉਹ ਅੱਗ?
ਨਹੀਂ, ਐਕਚੁਅਲੀ ਉਹ ਤਾਂ ਨਹੀਂ ਹੈਗੀ, ਨਾ ਅਸੀਂ ਲਗਾਈ ਹੈ। ਉਹ ਕਈ ਵਾਰ ਪਰਾਲੀ ਦੇ ਵਿੱਚ ਜਿੱਦਾਂ ਹੀਟ ਜਿਹਦੇ ਵੱਧਦੀ ਹੈ ਤਾਂ ਆਟੋਮੈਟਿਕਲੀ ਵੀ ਲੱਗ ਜਾਂਦੀ ਹੈ, ਜਾਂ ਫਿਰ ਕਿਤੇ ਆਉਂਦੇ ਜਾਂਦੇ ਨੇ ਕਿਸੇ ਨੇ ਕੋਈ ਸ਼ਰਾਰਤ ਕਰਤੀ ਹੈ, ਕੋਈ ਕ- ਲਗਾ ਗਿਆ ਕੋਈ।
ਇਸ ਸੰਬੰਧ ਵਿੱਚ ਤੁਸੀਂ ਕਿਸੇ ਨੂੰ ਸ਼ਿਕਾਇਤ ਕੀਤੀ ਹੈ ਸੰਬੰਧਿਤ ਅਧਿਕਾਰੀ ਨੂੰ?
ਨਹੀਂ, ਐਕਚੁਅਲੀ ਸਾਡੀ ਨੌਲੇਜ ਹੀ ਨਹੀਂ ਸੀਗੀ ਇਹ ਗੱਲ, ਹੁਣੇ ਆਈ ਹੈ ਤਾਂ ਹੁਣ ਆਪਾਂ ਐਕਸ਼ਨ ਵੀ ਲੈ ਰਹੇ ਹਾਂ, ਆਪਾਂ ਉਹ ਕਰਾ ਰਹੇ ਹਾਂ ਉਹਨੂੰ ਉਹ ਮਤਲਬ।
ਅੱਛਾ, ਤਿੰਨ ਜਗ੍ਹਾ ਪਈ ਸੀ, ਤਿੰਨੇ ਜਗ੍ਹਾ ਲੱਗੀ ਉਹ ਆ?
ਹਾਂ, ਉਹ ਤਿੰਨੇ ਜਗ੍ਹਾ ਕੋਈ ਨਹੀਂ, ਆਪਾਂ ਉਹਨੂੰ ਕੰਟਰੋਲ 'ਚ ਹੈਗੀ ਹੈ ਤੇ ਉਹ ਕੋਈ ਕਰ ਲਓ।
ਕੀ ਪਲਾਂਟ ਹੁਣ ਚੱਲ ਰਿਹਾ ਹੈ ਜੀ?
ਨਹੀਂ, ਪਲਾਂਟ ਬੰਦ ਹੈਗਾ।
ਠੀਕ ਆ, ਇਸ ਤਰ੍ਹਾਂ ਤਾਂ ਨਹੀਂ ਕਿ ਪਲ- ਪਲਾਂਟ ਬੰਦ ਵਾ ਤੇ ਹੁਣ ਉਹਦੀ ਪਰਾਲੀ ਪੁਰਾਣੀ ਹੋ ਗਈ ਜਾਂ ਲੋੜ ਨਹੀਂ?
ਨਹੀਂ ਨਹੀਂ, ਉਹ ਇਸ ਤਰ੍ਹਾਂ ਹੀ ਨਹੀਂ, ਸਾਨੂੰ ਲੋੜ ਹੈ, ਅਸੀਂ ਅੱਗੇ ਵੀ ਉਹ ਯੂਜ਼ ਕਰਨੀ ਹੈ ਉਹ ਜਦੋਂ ਸਾਡਾ ਪਲਾਂਟ ਚੱਲੇਗਾ।